ਪਿਛਲੇ ਦਿਨੀ ਰਾਜਪੁਰਾ ਦੇ ਵਿੱਚ ਸਮਾਜਸੇਵੀ ਜਤਿੰਦਰ ਨਾਟੀ ਦੇ ਬੇਟੇ ਦੀ ਕੁੱਟਮਾਰ ਕੀਤੀ ਗਈ ਸੀ। ਹਾਲਾਂਕਿ ਉਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਜਿਹੜੀ ਵੀਡੀਓ ਹੈ ਉਹ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਤੇ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ। ਤੇ ਦੱਸ ਦਈਏ ਕਿ ਜਿੱਥੇ ਕਾਰਵਾਈ ਕਰਦਿਆਂ ਹੋਇਆਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਜਤਿੰਦਰ ਨਾਟੀ ਦੇ ਬੇਟੇ ਦੀ ਕੁੱਟਮਾਰ ਕਰਨ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਦੋਸ਼ੀ ਫੜੇ ਨੇ ਤੇ ਇਸੇ ਦਰਮਿਆਨ ਪੁਲਿਸ ਦਾ ਇਹ ਕਹਿਣਾ ਹੈ ਕਿ ਹੁਣ ਇਹਨਾਂ ਤੇ ਜਿਹੜੀ ਅਗਲੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤੇਜ਼ੀ ਲਿਆਂਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਦੋਸ਼ੀ ਨੇ, ਜਿਨ੍ਹਾਂ ਵੱਲੋਂ ਇੱਥੇ ਇਸ ਵੀਡੀਓ ਦੇ ਵਿੱਚ ਨੌਜਵਾਨ ਦੀ ਕੁੱਟਮਾਰ ਕੀਤੀ ਜਾ ਰਹੀ ਸੀ, ਉਹਨਾਂ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਤਿੰਨ ਦੋਸ਼ੀ ਕਾਬੂ ਕੀਤੇ ਗਏ ਨੇ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਨੌ ਤਰੀਕ ਨੂੰ ਜੀ ਇੱਕ ਅ, ਲੜਾਈ ਝਗੜਾ ਹੋਇਆ ਸੀ ਆਰੀਆ ਸਮਾਜ ਰੋਡ ਤੇ, ਜਿਹੜਾ ਉਹ ਗੱਡੀ ਨੂੰ ਲੈ ਕੇ ਖਹਿਬਾਜ਼ੀ ਹੋਈ ਸੀ। ਉਹਦੇ ਵਿੱਚ ਚਾਰ ਮੁੰਡੇ ਅ, ਲੜਾਈ ਝਗੜਾ ਕਰ ਰਹੇ ਆ, ਜਿਹਦੇ ਵਿੱਚ ਇੱਕ ਨਿਤਿਨ ਕੁਮਾਰ ਵਰਮਾ ਜਿਹੜਾ ਮਤਲਬ ਉਹਦਾ ਹਸਪਤਾਲ ਚੋਂ ਸਾਨੂੰ ਇੱਕ ਰੁਕਾ ਮਸੂਲ ਹੋਇਆ ਸੀ। ਉਹ ਰੁਕੇ ਤਹਿਤ ਅਸੀਂ ਐਫ ਆਈ ਆਰ ਨੰਬਰ ਦੋ ਸੌ ਪੱਚੀ ਤੇ ਐਫ ਤਿੰਨ ਸੌ ਸੱਤ, ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ ਦੇ ਤਹਿਤ ਅਸੀਂ ਪਰਚਾ ਦਰਜ ਕੀਤਾ। ਉਹਦੇ ਵਿੱਚ ਅਸੀਂ ਤਿੰਨ ਬੰਦਿਆਂ ਦੀ ਅਰੈਸਟ ਪਾਈ ਹੈ। ਇੱਕ ਤਾਂ ਰੋਹਿਤ ਕੁਮਾਰ ਹੈ ਜਿਹੜਾ ਨਲਾਸ ਦਾ ਰਹਿਣ ਵਾਲਾ, ਇੱਕ ਜਸ਼ਨਪ੍ਰੀਤ ਹੈ ਜਿਹੜਾ ਭੇੜਵਾਲ ਦਾ ਰਹਿਣ ਵਾਲਾ, ਇੱਕ ਅਸੀਸ ਰਾਣਾ ਜਿਹੜਾ ਇਹ ਪਿਲਖਣੀ ਦਾ ਰਹਿਣ ਵਾਲਾ। ਅੱਜ ਅਸੀਂ ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀਗਾ। ਮਾਣਯੋਗ ਅਦਾਲਤ ਨੇ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਅ, ਦਿੱਤਾ।
ਸਰ, ਕੋਈ ਅਹ, ਇਹਨਾਂ ਦਾ ਬੈਕਗ੍ਰਾਉਂਡ ਕ੍ਰਿਮੀਨਲ ਜਿਹੜਾ ਜਿਸ ਸੰਬੰਧੀ ਪਹਿਲਾਂ ਕਦੇ?
ਹਾਂ, ਜਿਹੜਾ ਰੋਹਿਤ ਹੈ ਨਲਾਸ ਦਾ ਰਹਿਣ ਵਾਲਾ, ਇਹਦਾ ਬੈਕਗ੍ਰਾਉਂਡ ਜਿਹੜਾ ਹੈਗਾ ਪਹਿਲਾਂ ਵੀ ਇਹਦੇ ਤੇ ਇੱਕ ਐਫ ਆਈ ਆਰ ਦਰਜ ਹੈ ਆਰਮਡ ਐਕਟ ਦੇ ਤਹਿਤ ਜੀ, ਜਿਹੜੀ ਐਫ ਆਈ ਆਰ ਨੰਬਰ ਡੇਢ ਸੌ ਦੇ ਦੋ ਹਜ਼ਾਰ ਚੌਵੀ ਦੀ।
ਸਰ, ਇਹਨਾਂ ਨੂੰ ਅਹਿਸਾਸ ਵਗੈਰਾ ਹੈਗਾ ਵੀ ਅਸੀਂ ਗਲਤੀ ਕੀਤੀ ਹੈ?
ਦੇਖੋ, ਜਿਹੜਾ ਗਲਤੀ ਕਰਦਾ ਉਹਨੂੰ ਅਹਿਸਾਸ ਤਾਂ ਹੁੰਦਾ ਹੈ ਜੀ। ਹੁਣ ਇਹ ਮਾਫੀ ਕੱਲ੍ਹ ਆਪਣੇ ਇਹਦੇ ਅ, ਮਤਲਬ ਨਿਤਿਨ ਕੁਮਾਰ ਵਰਮਾ ਦੇ ਅ, ਪਰਿਵਾਰ ਦੇ ਮਾਫੀ ਮੰਗਣ ਘਰੇ ਗਏ ਸੀਗੇ, ਪਰ ਉਹਨਾਂ ਦੀ ਕੀ ਗੱਲ ਹੋਈ ਹੈ ਉਹ ਅਜੇ ਮੈਨੂੰ ਪਤਾ ਨਹੀਂ। ਜੋ ਵੀ ਕਾਰਵਾਈ ਹੈ, ਮਤਲਬ ਜੋ ਵੀ ਕੰਮ ਤੱਥ ਸਾਹਮਣੇ ਆਉਣਗੇ ਉਹ ਤੁਹਾਨੂੰ।
ਪਿਛਲੇ ਦਿਨੀ ਰਾਜਪੁਰਾ ਦੇ ਵਿੱਚ ਸਮਾਜਸੇਵੀ ਜਤਿੰਦਰ ਨਾਟੀ ਦੇ ਬੇਟੇ ਦੀ ਕੁੱਟਮਾਰ ਕੀਤੀ ਗਈ ਸੀ। ਹਾਲਾਂਕਿ ਉਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਜਿਹੜੀ ਵੀਡੀਓ ਹੈ ਉਹ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਤੇ ਸ਼ਰੇਆਮ ਗੁੰਡਾਗਰਦੀ ਦੀਆਂ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ। ਤੇ ਦੱਸ ਦਈਏ ਕਿ ਜਿੱਥੇ ਕਾਰਵਾਈ ਕਰਦਿਆਂ ਹੋਇਆਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਜਤਿੰਦਰ ਨਾਟੀ ਦੇ ਬੇਟੇ ਦੀ ਕੁੱਟਮਾਰ ਕਰਨ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਦੋਸ਼ੀ ਫੜੇ ਨੇ ਤੇ ਇਸੇ ਦਰਮਿਆਨ ਪੁਲਿਸ ਦਾ ਇਹ ਕਹਿਣਾ ਹੈ ਕਿ ਹੁਣ ਇਹਨਾਂ ਤੇ ਜਿਹੜੀ ਅਗਲੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤੇਜ਼ੀ ਲਿਆਂਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਦੋਸ਼ੀ ਨੇ, ਜਿਨ੍ਹਾਂ ਵੱਲੋਂ ਇੱਥੇ ਇਸ ਵੀਡੀਓ ਦੇ ਵਿੱਚ ਨੌਜਵਾਨ ਦੀ ਕੁੱਟਮਾਰ ਕੀਤੀ ਜਾ ਰਹੀ ਸੀ, ਉਹਨਾਂ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਤਿੰਨ ਦੋਸ਼ੀ ਕਾਬੂ ਕੀਤੇ ਗਏ ਨੇ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਨੌ ਤਰੀਕ ਨੂੰ ਜੀ ਇੱਕ ਅ, ਲੜਾਈ ਝਗੜਾ ਹੋਇਆ ਸੀ ਆਰੀਆ ਸਮਾਜ ਰੋਡ ਤੇ, ਜਿਹੜਾ ਉਹ ਗੱਡੀ ਨੂੰ ਲੈ ਕੇ ਖਹਿਬਾਜੀ ਹੋਈ ਸੀ। ਉਹਦੇ ਵਿੱਚ ਚਾਰ ਮੁੰਡੇ ਅ, ਲੜਾਈ ਝਗੜਾ ਕਰ ਰਹੇ ਆ, ਜਿਹਦੇ ਵਿੱਚ ਇੱਕ ਨਿਤਿਨ ਕੁਮਾਰ ਵਰਮਾ ਜਿਹੜਾ ਮਤਲਬ ਉਹਦਾ ਹਸਪਤਾਲ ਚੋਂ ਸਾਨੂੰ ਇੱਕ ਰੁਕਾ ਮਸੂਲ ਹੋਇਆ ਸੀ। ਉਹ ਰੁਕੇ ਤਹਿਤ ਅਸੀਂ ਐਫ ਆਈ ਆਰ ਨੰਬਰ ਦੋ ਸੌ ਪੱਚੀ ਤੇ ਐਫ ਤਿੰਨ ਸੌ ਸੱਤ, ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ ਦੇ ਤਹਿਤ ਅਸੀਂ ਪਰਚਾ ਦਰਜ ਕੀਤਾ। ਉਹਦੇ ਵਿੱਚ ਅਸੀਂ ਤਿੰਨ ਬੰਦਿਆਂ ਦੀ ਅਰੈਸਟ ਪਾਈ ਹੈ। ਇੱਕ ਤਾਂ ਰੋਹਿਤ ਕੁਮਾਰ ਹੈ ਜਿਹੜਾ ਨਲਾਸ ਦਾ ਰਹਿਣ ਵਾਲਾ, ਇੱਕ ਜਸ਼ਨਪ੍ਰੀਤ ਹੈ ਜਿਹੜਾ ਭੇੜਵਾਲ ਦਾ ਰਹਿਣ ਵਾਲਾ, ਇੱਕ ਅਸੀਸ ਰਾਣਾ ਜਿਹੜਾ ਇਹ ਪਿਲਖਣੀ ਦਾ ਰਹਿਣ ਵਾਲਾ। ਅੱਜ ਅਸੀਂ ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀਗਾ। ਮਾਣਯੋਗ ਅਦਾਲਤ ਨੇ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਅ, ਦਿੱਤਾ।
ਸਰ, ਕੋਈ ਅਹ, ਇਹਨਾਂ ਦਾ ਬੈਕਗ੍ਰਾਉਂਡ ਕ੍ਰਿਮੀਨਲ ਜਿਹੜਾ ਜਿਸ ਸੰਬੰਧੀ ਹੋਵੇ ਪਹਿਲਾਂ ਕਦੇ?
ਹਾਂ, ਜਿਹੜਾ ਰੋਹਿਤ ਹੈ ਨਲਾਸ ਦਾ ਰਹਿਣ ਵਾਲਾ, ਇਹਦਾ ਬੈਕਗ੍ਰਾਉਂਡ ਜਿਹੜਾ ਹੈਗਾ ਪਹਿਲਾਂ ਵੀ ਇਹਦੇ ਤੇ ਇੱਕ ਐਫ ਆਈ ਆਰ ਦਰਜ ਹੈ ਆਰਮਡ ਐਕਟ ਦੇ ਤਹਿਤ ਜੀ, ਜਿਹੜੀ ਐਫ ਆਈ ਆਰ ਨੰਬਰ ਡੇਢ ਸੌ ਦੇ ਦੋ ਹਜ਼ਾਰ ਚੌਵੀ ਦੀ।
ਸਰ, ਇਹਨਾਂ ਨੂੰ ਅਹਿਸਾਸ ਵਗੈਰਾ ਹੈਗਾ ਵੀ ਅਸੀਂ ਗਲਤੀ ਕੀਤੀ ਹੈ?
ਦੇਖੋ, ਜਿਹੜਾ ਗਲਤੀ ਕਰਦਾ ਉਹਨੂੰ ਅਹਿਸਾਸ ਤਾਂ ਹੁੰਦਾ ਹੈ ਜੀ। ਹੁਣ ਇਹ ਮਾਫੀ ਕੱਲ੍ਹ ਆਪਣੇ ਇਹਦੇ ਅ, ਮਤਲਬ ਨਿਤਿਨ ਕੁਮਾਰ ਵਰਮਾ ਦੇ ਅ, ਪਰਿਵਾਰ ਦੇ ਮਾਫੀ ਮੰਗਣ ਘਰੇ ਗਏ ਸੀਗੇ, ਪਰ ਉਹਨਾਂ ਦੀ ਕੀ ਗੱਲ ਹੋਈ ਹੈ ਉਹ ਅਜੇ ਮੈਨੂੰ ਪਤਾ ਨਹੀਂ। ਜੋ ਵੀ ਕਾਰਵਾਈ ਹੈ, ਮਤਲਬ ਜੋ ਵੀ ਕੰਮ ਤੱਥ ਸਾਹਮਣੇ ਆਉਣਗੇ ਉਹ ਤੁਹਾਨੂੰ।